ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਆਪਣੇ ਪੱਧਰ ਦੇ ਉੱਤੇ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੀ ਜਿਹੜੀ ਮੁਹਿੰਮ ਹੈ ਅੱਗੇ ਵਧਾਇਆ ਜਾ ਰਿਹਾ ਹੈ। ਇਸ ਵਕਤ ਅਸੀਂ ਪਠਾਨਕੋਟ ਮੌਜੂਦ ਹਾਂ। ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਜੋ ਚੋਣ ਪ੍ਰਚਾਰ ਚੱਲ ਰਿਹਾ, ਭਾਰਤੀ ਜਨਤਾ ਪਾਰਟੀ ਜਿਹੜੇ ਉਮੀਦਵਾਰ ਨੇ ਦਿਨੇਸ਼ ਬੱਬੂ ਜੀ, ਉਹਨਾਂ ਦੇ ਹੱਕ ਦੇ ਵਿੱਚ ਪਠਾਨਕੋਟ ਦੇ ਵਿੱਚ ਬੂਥ ਸੰਮੇਲਨ ਜਿਹੜਾ ਇੱਥੇ ਕਰਵਾਇਆ ਜਾ ਰਿਹਾ। ਤਿਆਰੀਆਂ ਇਸ ਜਗ੍ਹਾ ਤੇ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਬਕਾ ਸੂਬਾਈ ਪ੍ਰਧਾਨ ਨੇ ਸ਼੍ਰੀ ਅਸ਼ਵਨੀ ਸ਼ਰਮਾ, ਜਿਹੜੇ ਪਠਾਨਕੋਟ ਤੋਂ ਵਿਧਾਇਕ ਵੀ ਨੇ, ਭਾਰਤੀ ਜਨਤਾ ਪਾਰਟੀ ਦੇ ਸੂਬਾਈ ਪ੍ਰਧਾਨ ਵੀ ਰਹੇ ਨੇ, ਔਰ ਉਹਨਾਂ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਇਹ ਕਾਰਜਕ੍ਰਮ ਜਿਹੜਾ ਬੂਥ ਕਾਰਜਕਰਤਾ ਸੰਮੇਲਨ ਜਿਹੜਾ ਕਰਵਾਇਆ ਜਾ ਰਿਹਾ। ਅਸ਼ਵਨੀ ਸ਼ਰਮਾ ਜੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਆਪਣੇ ਸਮਰਥਕਾਂ ਦੇ ਨਾਲ ਜਿਹੜੇ ਮਿਲ ਰਹੇ ਨੇ, ਸੰਖੇਪ ਗੱਲਬਾਤ ਵੀ ਕਰਾਂਗੇ। ਤਾਂ ਅਸ਼ਵਨੀ ਜੀ, ਸਭ ਤੋਂ ਪਹਿਲਾਂ ਅੱਜ ਇੱਥੇ ਕੀ ਕਾਰਜਕ੍ਰਮ ਤੁਹਾਡੇ ਵੱਲੋਂ ਕਰਵਾਇਆ ਜਾ ਰਿਹਾ ਹੈ?
ਐਸਾ ਕਿ ਅੱਜ ਪਠਾਨਕੋਟ ਵਿਧਾਨ ਸਭਾ ਦਾ ਬੂਥ ਕਾਰਜਕਰਤਾ ਸੰਮੇਲਨ ਹੈ। BJP ਕਿਉਂਕਿ ਕੈਡਰ ਬੇਸਡ ਪਾਰਟੀ ਹੈ, ਕਿਸੇ ਵੀ ਚੁਣਾਵ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਪਾਰਟੀ ਆਪਣੇ ਹਰ ਬੂਥ ਦੇ ਦਸ ਦਸ ਜਿਹੜੇ ਕਾਰਜਕਰਤਾ ਹੈ ਉਹਨਾਂ ਨੂੰ ਬਕਾਇਦਾ ਨਿਮੰਤਰਣ ਭੇਜਦੀ ਹੈ ਔਰ ਉਹ ਸਾਰੇ ਕਾਰਜਕਰਤਾ ਅੱਜ ਦੇ ਇਸ ਕਾਰਜਕ੍ਰਮ ਦਾ ਹਿੱਸਾ ਬਣਨਗੇ ਔਰ ਇਸ ਤੋਂ ਬਾਅਦ ਇਸ ਤੋਂ ਬਾਅਦ ਜਿਹੜਾ ਵਿਧੀਵਤ ਰੂਪ 'ਚ ਚੁਣਾਵ ਦੀ ਸ਼ੁਰੂਆਤ ਪਠਾਨਕੋਟ ਵਿਧਾਨ ਸਭਾ 'ਚ ਹੋਏਗੀ। ਅੱਜ ਦੇ ਇਸ ਕਾਰਜਕ੍ਰਮ 'ਚ ਪਾਰਟੀ ਦੇ ਜਿਹੜੇ ਸਾਡੇ ਉਮੀਦਵਾਰ ਨੇ ਦਿਨੇਸ਼ ਸਿੰਘ ਬੱਬੂ ਜੀ, ਉਹ ਵੀ ਆਉਣਗੇ ਔਰ ਕਾਰਜਕਰਤਾ ਨਾਲ ਚੁਣਾਵ ਨੂੰ ਲੈ ਕੇ ਇੱਕ ਵਿਸਤ੍ਰਿਤ ਰਣਨੀਤੀ ਜਿਹੜੀ ਹੈ ਪਾਰਟੀ ਜਿਹੜੀ ਹੈ ਅੱਜ ਬਣਾਏਗੀ ਔਰ ਉਸ ਤੋਂ ਬਾਅਦ ਇਸ ਚੁਣਾਵ ਨੂੰ ਕਿਸ ਤਰੀਕੇ ਨਾਲ ਅੱਗੇ ਵਧਾਉਣਾ ਹੈ ਇਹਦੇ ਤੇ ਵਿਚਾਰ ਵਟਾਂਦਰਾ ਜਿਹੜਾ ਹੋਏਗਾ।
ਸ਼ਰਮਾ ਜੀ, ਤੁਸੀਂ ਪੰਜਾਬ BJP ਦੇ ਪ੍ਰਧਾਨ ਰਹੇ ਔਰ ਇਸ ਪਿਛਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਨੇ ਨੈਸ਼ਨਲ ਲੈਵਲ ਤੇ ਵੀ ਇਸ ਤੇ ਕੰਮ ਕੀਤਾ ਔਰ ਤੁਸੀਂ ਵੀ ਬੜੀ ਬਰੀਕੀ ਦੇ ਨਾਲ ਬੂਥ ਕਾਰਜਕਰਤਾ ਤੱਕ ਜਿਹੜਾ ਬੂਥ ਸੰਮੇਲਨ ਕਰਵਾਉਣ ਤੇ ਜ਼ੋਰ ਦਿੱਤਾ ਤਾਂ ਕਿ ਕਾਰਜਕਰਤਾਵਾਂ ਦੇ ਨਾਲ ਜਿਹੜੀ ਸਿੱਧੀ ਅਪਰੋਚ ਲੀਡਰਾਂ ਦੀ ਵੀ ਹੋਵੇ ਔਰ ਲੀਡਰ ਵੀ ਜਿਹੜੇ ਨੇ ਉਹ ਵੀ ਆਪਣੀ ਗੱਲ ਕਾਰਜਕਰਤਾਵਾਂ ਦੇ ਥਰੂ ਜਿਹੜੇ ਨੇ ਉਹ ਲੋਕਾਂ ਤੱਕ ਪਹੁੰਚਾ ਸਕਣ। ਕਿੰਨਾ ਕੁ ਪੋਜ਼ੀਟਿਵ ਰਿਸਪੌਂਸ ਰਹਿੰਦਾ ਹੈ ਜੀ ਸ਼ਰਮਾ ਜੀ ਇਹਦਾ?
ਨਹੀਂ, ਡੈਫੀਨੇਟ ਇਹਦਾ ਇੱਕ ਬਹੁਤ ਜ਼ਿਆਦਾ ਲਾਭ ਹੁੰਦਾ ਕਿ ਕਾਰਜਕਰਤਾ ਜਿਹੜਾ ਮੋਬਿਲਾਈਜ਼ ਹੁੰਦਾ ਇਹਦੇ ਨਾਲ ਔਰ ਆਪਣੇ ਨੇਤਾਵਾਂ ਦੇ ਨਾਲ ਰੂਬਰੂ ਸਿੱਧਾ ਹੋਣ ਦਾ ਉਹਨੂੰ ਮੌਕਾ ਮਿਲਦਾ। ਔਰ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਅੰਦਰ ਕਿਸੇ ਵੀ ਪਾਰਟੀ ਦੀ ਤਾਕਤ ਉਹਦਾ ਕਾਰਜਕਰਤਾ ਹੈ। ਅਗਰ ਕਾਰਜਕਰਤਾ ਦਾ ਮਨੋਬਲ ਉੱਚਾ ਹੈ ਤੇ ਪਾਰਟੀ ਦੀ ਤਾਕਤ ਜਿਹੜੀ ਹੈ ਉਹ ਵੱਧਦੀ ਹੈ ਔਰ ਕਾਰਜਕਰਤਾ ਪੂਰੇ ਜੀ ਜਾਨ ਨਾਲ ਚੁਣਾਵ 'ਚ ਲੱਗਦਾ ਹੈ।
ਸ਼ਰਮਾ ਜੀ, ਜਿਹੜੀਆਂ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਜਦੋਂ ਸੱਤਾ 'ਚ ਆਉਂਦੀਆਂ ਆਪਣੇ ਕਾਰਜਕਰਤਾਵਾਂ ਨੂੰ, ਆਪਣੇ ਕਾਰਕੁਨਾਂ ਨੂੰ ਭੁੱਲ ਜਾਂਦੀਆਂ, ਵਿਸਾਰ ਜਾਂਦੀਆਂ ਨੇ, ਬਟ ਭਾਰਤੀ ਜਨਤਾ ਪਾਰਟੀ ਦਸ ਸਾਲਾਂ ਤੋਂ ਕੇਂਦਰ ਦੀ ਸਰਕਾਰ ਦੇ ਵਿੱਚ ਹੈ ਔਰ ਬੂਥ ਕਾਰਜਕਰਤਾ ਦੇ ਸੰਮੇਲਨ ਉਸੇ ਤਰ੍ਹਾਂ ਹੀ ਜਿਹੜੇ ਨੇ ਲਗਾਤਾਰ ਹੋ ਰਹੇ ਨੇ।
ਕਿਉਂਕਿ ਸਾਡੀ ਤਾਕਤ ਸਾਡਾ ਕਾਰਜਕਰਤਾ ਹੈ। ਅਸੀਂ ਜਨਸੰਘ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਫ਼ਰ ਹੈ ਉਹ ਕੈਡਰ ਦੇ ਆਧਾਰ ਦੇ ਉੱਤੇ ਅੱਗੇ ਵਧਿਆ। ਅਸੀਂ ਕੋਈ ਆਮ ਆਦਮੀ ਪਾਰਟੀ ਦੀ ਤਰ੍ਹਾਂ ਅੰਦੋਲਨ ਚੋਂ ਨਿਕਲਿਆ ਹੋਇਆ ਦਲ ਨਹੀਂ ਹੈ। ਇਹ ਜਿਹੜੇ ਦਲ ਇਸ ਤਰੀਕੇ ਨਾਲ ਬਣਦੇ ਨੇ, ਉਹ ਇਸੇ ਤਰੀਕੇ ਨਾਲ ਢਹਿ ਜਾਂਦੇ ਨੇ। ਉਹਨਾਂ ਨੇ ਭ੍ਰਸ਼ਟਾਚਾਰ ਖਤਮ ਕਰਨ ਦੇ ਲੋਕਾਂ ਨੂੰ ਸਲੋਗਨ ਦਿੱਤੇ, ਸੁਪਨੇ ਦਿਖਾਏ, ਇਮਾਨਦਾਰੀ ਦੇ ਸੁਪਨੇ ਦਿਖਾਏ। ਅੱਜ ਉਹਨਾਂ ਦਾ ਸੁਪਰੀਮੋ ਜੇਲ੍ਹ ਦੇ ਅੰਦਰ ਹੈ। ਪੰਜਾਬ ਦੇ ਅੰਦਰ ਵੀ ਤੁਸੀਂ ਹਾਲ ਦੇਖ ਰਹੇ ਹੋ, ਭ੍ਰਸ਼ਟਾਚਾਰ ਆਪਣਾ ਹਰ ਛੋਟਾ ਜਿਹੜਾ ਸਰਕਾਰੀ ਅਦਾਰਾ, ਉੱਥੋਂ ਤੱਕ ਭ੍ਰਸ਼ਟਾਚਾਰ ਪੁੱਜ ਗਿਆ। ਇਹ ਅੰਤਰ ਹੈ BJP ਔਰ ਦੂਸਰੀਆਂ ਪਾਰਟੀਆਂ ਦੇ ਅੰਦਰ। ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਜਿਹੜੇ ਤੀਜੀ ਵਾਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਔਰ ਇਹਦੇ ਅੰਦਰ ਪੰਜਾਬ ਦੀ ਵੀ ਕੰਟਰੀਬਿਊਸ਼ਨ ਪੇ, ਪੰਜਾਬ ਦੇ ਅੰਦਰ BJP ਆਪਣੇ ਦਮ ਤੇ ਪਹਿਲੀ ਵਾਰੀ ਲੋਕ ਸਭਾ ਦੇ ਅੰਦਰ ਦਾ ਚੁਣਾਵ ਚੋਣ ਲੜ ਰਹੀ ਹੈ।
ਚੋਣ ਲੜ
ਇਹ ਪੰਜਾਬੀਆਂ ਨੂੰ ਵੀ ਤੈਅ ਕਰਨਾ ਪਏਗਾ ਕਿ ਅਗਰ ਉਹ ਪੰਜਾਬ ਦਾ ਵਿਕਾਸ ਚਾਹੁੰਦੇ ਨੇ ਤੇ ਮੋਦੀ ਨਾਲ ਜੁੜਨ। ਪੂਰਾ ਦੇਸ਼ ਮੋਦੀ ਨਾਲ ਜੁੜਿਆ, ਪੰਜਾਬ ਵੀ ਜਦ ਤੱਕ ਕੇਂਦਰ ਦੀ ਸਰਕਾਰ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਨਹੀਂ ਚੱਲੇਗਾ ਤੇ ਪੰਜਾਬ ਇਸੇ ਤਰੀਕੇ ਨਾਲ ਪਿਛੜਿਆ ਰਹੇਗਾ।
ਸ਼ਰਮਾ ਜੀ, ਕਿੰਨਾ ਕੁ ਰਿਸਪੌਂਸ ਜਿਹੜਾ ਕਿੰਨਾ ਕੁ ਰਿਸਪੌਂਸ ਸ਼ਰਮਾ ਜੀ ਜਿਹੜਾ ਲੋਕਾਂ ਦੇ ਵਿੱਚੋਂ ਦੇ ਰਹੇ, ਜਿਹੜੇ ਤੁਸੀਂ ਇਕੱਲੇ ਚੋਣਾਂ ਦੇ ਵਿੱਚ ਗਏ ਜੇ, ਕਿਉਂਕਿ ਤੁਸੀਂ ਖੁਦ ਮੰਗ ਸੀ,
ਇਹ ਪੰਜਾਬ ਦੀ ਇਸ ਲਈ ਮੰਗ ਸੀ ਕਿਉਂਕਿ ਪੰਜਾਬ ਨੇ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ ਹੋਇਆ ਸੀ। ਪੰਜਾਬ ਨੇ congress ਨੂੰ ਲੰਬਾ ਸਮੇਂ ਅਜਮਾ ਲਿਆ ਔਰ ਇੱਕ ਪ੍ਰਯੋਗ ਦੇ ਰੂਪ 'ਚ ਆਮ ਆਦਮੀ ਪਾਰਟੀ ਵੀ ਨਿਕਲ ਕੇ ਆਈ।
ਆਮ ਆਦਮੀ ਪਾਰਟੀ ਵੀ ਆ ਗਈ, ਬਿਲਕੁਲ
ਲੋਕਾਂ ਦੀਆਂ ਇਹਨਾਂ ਢਾਈ ਸਾਲਾਂ ਦੇ ਅੰਦਰ ਜਿਹੜੀ ਸੋਚ ਨਾਲ ਲੋਕਾਂ ਨੇ ਪਰਿਵਰਤਨ ਕੀਤਾ ਸੀ, ਉਹ ਸੋਚ ਪੂਰੀ ਨਹੀਂ ਹੋਈ। ਅੱਜ ਪੰਜਾਬ ਨਸ਼ੇ 'ਚ ਉਸੇ ਤਰੀਕੇ ਨਾਲ ਗ੍ਰਸਤ ਹੈ, ਬੇਰੁਜ਼ਗਾਰ ਹਾਂ, ਔਰ ਉਹਨਾਂ ਇਹਨਾਂ ਦੇ ਆਪਣੇ ਲੋਕ ਸਭ ਇਨਵੋਲਵ ਨੇ।
ਬਕਾਇਦਾ ਕੁੰਵਰ ਸਾਹਿਬ ਨੇ ਦੋਸ਼ ਵੀ ਲਾਤੇ ਪਰਸੋਂ।
ਉਹਦੇ ਨਾਲ ਨਾਲ ਪੰਜਾਬ ਦੇ ਅੰਦਰ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹੈ, ਉਹ ਕੋਈ ਵਾਅਦਾ ਜਿਹੜਾ ਉਹ ਪੂਰਾ ਨਹੀਂ ਕੀਤਾ। ਉਲਟਾ ਪੰਜਾਬ ਦਾ ਅਮਨ ਤੇ ਸ਼ਾਂਤੀ ਜਿਹੜੀ ਹੈ ਉਹ ਖਤਰੇ 'ਚ ਪਾਈ ਹੈ। ਪੰਜਾਬ ਇਹਨਾਂ ਦੇ ਉੱਤੇ ਪੰਨੂ ਜਦੋਂ ਕੁਝ ਬੋਲਦਾ ਹੈ ਤੇ ਇਹਨਾਂ ਦੀ ਜ਼ੁਬਾਨ ਸਿਲ ਜਾਂਦੀ ਹੈ। ਪੰਜਾਬ ਨੇ ਬੜਾ ਸੰਤਾਪ 'ਚ ਹੈ। ਪੰਜਾਬ 'ਚ ਇੱਕ ਐਸੀ ਲੋਕਾਂ ਦਾ ਦੀ ਰਾਜਨੀਤਿਕ ਪਾਰਟੀ ਦਾ ਦਾ ਤਾਕਤਵਰ ਹੋਣਾ ਜ਼ਰੂਰੀ ਹੈ ਜਿਹੜੀ ਪੰਜਾਬ ਦੇ ਅੰਦਰ ਅਮਨ, ਸ਼ਾਂਤੀ, ਕਾਨੂੰਨ ਔਰ ਭ੍ਰਸ਼ਟਾਚਾਰ ਤੋਂ ਮੁਕਤ, ਨਸ਼ਾ ਮੁਕਤ ਪੰਜਾਬ ਬਣਾ ਸਕੇ। ਇਸ ਕਰਕੇ BJP ਜਿਹੜੀ ਹੈ ਇਕੱਲੇ ਜਿਹੜੀ ਤਾਲ ਠੋਕ ਰਹੀ ਹੈ, ਮੈਨੂੰ ਲੱਗਦਾ ਪੰਜਾਬੀ ਨਰਿੰਦਰ ਮੋਦੀ ਦੇ ਨਾਲ ਜਾਏਗਾ ਇਸ ਵਾਰ।
ਸ਼ਰਮਾ ਜੀ, ਤੁਸੀਂ ਬਹੁਤ ਛੋਟੇ ਕਾਰਜਕਰਤਾ ਤੋਂ ਲੈ ਕੇ ਇੱਥੋਂ ਤੱਕ ਸਫ਼ਰ ਕੀਤਾ ਕੀਤਾ ਭਾਰਤੀ ਜਨਤਾ ਯੁਵਾ ਮੋਰਚਾ ਦੇ ਵੀ ਪ੍ਰਧਾਨ ਰਹੇ, BJP ਦੇ ਸਟੇਟ ਦੇ ਹੁਣ ਵੀ ਪ੍ਰਧਾਨ ਰਹੇ, ਵੱਡੇ ਅਹੁਦਿਆਂ ਤੇ ਰਹੇ ਹੋ। ਅਕਾਲੀ ਦਲ ਨਾਲ ਸ਼ੁਰੂ ਤੋਂ ਅਲਾਇੰਸ ਸੀਗਾ, ਸ਼ਹਿਰਾਂ ਦੇ ਵਿੱਚ BJP ਦੀ ਪਕੜ ਉਹ ਦਿਸਦੀ ਹੈ ਜੀ, ਪਿੰਡਾਂ ਦੇ ਵਿੱਚ ਵੀ ਤੁਹਾਡੇ ਬਹੁਤ ਸੰਪਰਕ ਨੇ, ਕੀ ਪਿੰਡਾਂ ਦਾ ਰਿਸਪੌਂਸ ਹੈ ਜੀ ਗ੍ਰਾਮੀਣ ਇਲਾਕੇ 'ਚ?
ਨਹੀਂ, ਐਸਾ ਐਸਾ ਹੁੰਦਾ ਕਿ ਜਦੋਂ ਤੁਸੀਂ ਗਠਬੰਧਨ 'ਚ ਰਹਿੰਦੇ ਹੋ, ਸੁਭਾਵਿਕ ਹੈ ਸੰਗਠਨ ਵਿਸਤਾਰ ਦੇ ਤੁਹਾਡੇ ਦਾਇਰੇ ਛੋਟੇ ਹੁੰਦੇ ਨੇ, ਔਰ ਜਦੋਂ ਤੁਸੀਂ ਇਕੱਲੇ ਲੜਦੇ ਹੋ ਤੇ ਤੁਹਾਡੇ ਸੰਪਰਕ ਵੀ ਬਣਦੇ ਨੇ, ਸੰਗਠਨ ਵੀ ਖੜਾ ਹੁੰਦਾ।
ਸੀਮਤ ਹੁੰਦੇ
ਔਰ BJP ਨੇ ਪਿਛਲੀ ਦਿਨੀ ਕਾਫੀ ਪਿੰਡਾਂ ਤੱਕ ਜਿਹੜਾ ਹੈ ਆਪਣੀ ਅਪਰੋਚ ਕੀਤੀ ਔਰ ਪਿੰਡਾਂ ਦੇ ਅੰਦਰ ਵੀ ਰਿਸਪੌਂਸ ਜਿਹੜਾ ਪਾਰਟੀ ਨੂੰ ਉਹਦੀ ਆਸ਼ਾ ਦੇ ਅਨੁਸਾਰ ਹੀ ਮਿਲ ਰਿਹਾ।
ਪਿੰਡਾਂ 'ਚ ਬੂਥ ਕਾਰਜਕਰਤਾ ਵੀ ਇਸੇ ਤਰ੍ਹਾਂ ਹੀ ਚੱਲ ਜਾਂਦੇ ਆ।
ਹਾਂ, ਬਣ ਰਹੇ ਹੋਏ, ਸਭ ਜਗ੍ਹਾ ਬਣੇ ਨੇ। ਔਰ ਹੁਣ ਵੀ ਤੁਸੀਂ ਦੇਖੋ, ਜਿਤਨੀਆਂ ਨੌ ਦੀਆਂ ਨੌ ਸਾਡੀਆਂ ਅਸੈਂਬਲੀਆਂ, ਸਭ 'ਚ ਵਰਕਰ ਸੰਮੇਲਨ ਹੋ ਚੁੱਕੇ ਨੇ। ਇਹ ਲਾਸਟ ਸੰਮੇਲਨ ਪਠਾਨਕੋਟ ਦਾ ਹੀ ਹੈ।
ਪਠਾਨਕੋਟ ਦਾ। ਸਰ, ਮੇਰੇ ਆਖਰੀ ਸਵਾਲ ਨੇ, congress ਦੀ ਕੀ ਪੋਜੀਸ਼ਨ ਤੁਸੀਂ ਦੇਖਦੇ ਹੋ ਹਾਲਾਂਕਿ
congress ਨੂੰ ਪੂਰੇ ਦੇਸ਼ ਦੇ ਅੰਦਰ ਦੇਖੋ ਨਾ, ਕੋਈ congress ਨੂੰ ਹੁਣ ਸੀਰੀਅਸ ਲਈ ਨਹੀਂ ਲੈਂਦਾ। congress ਬਦਲ ਗਈ ਹੋਈ ਹੈ। ਇਹ ਉਹ ਵਾਲੀ congress ਰਹੀ ਨਹੀਂ ਜਿਹੜੀ ਪੁਰਾਣੀ congress ਸੀ। ਅੱਜ ਉਹਨਾਂ ਦੇ ਘਰ ਦੇ ਅੰਦਰ ਬਿਖਰਾਵ ਹੈ ਔਰ ਰਾਹੁਲ ਦੇ ਨੇਤਰਤਵ ਨੂੰ ਕੋਈ ਸਵੀਕਾਰ ਕਰਨ ਨੂੰ ਤਿਆਰ ਨਹੀਂ ਹੈ। ਨਾ ਦੇਸ਼ ਤਿਆਰ ਹੈ, ਨਾ ਕਾਂਗਰਸੀ ਤਿਆਰ ਹੈ। ਲੇਕਿਨ ਇਹ ਬਾਰ-ਬਾਰ ਰਾਹੁਲ ਨੂੰ ਅੱਗੇ ਕਰਕੇ punjab ਦੇ ਅੰਦਰ ਵੀ ਦੌੜ ਭੱਜ ਪਈ ਹੋਈ ਹੈ। ਇਸ ਲਈ ਇਹ ਸਾਰਾ ਨੇਤਰਤਵ ਦੇ ਪ੍ਰਤੀ ਜਦੋਂ ਅਵਿਸ਼ਵਾਸ ਪੈਦਾ ਹੁੰਦਾ ਤੇ ਉਸ ਵੇਲੇ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ, ਤੇ congress ਦਾ ਕੋਈ ਭਵਿੱਖ ਨਾ ਦੇਸ਼ 'ਚ ਦਿਖ ਰਿਹਾ, ਨਾ ਹੀ punjab 'ਚ ਦਿਖ ਰਿਹਾ।
ਮੋਦੀ ਸਾਹਿਬ ਦੇ ਪ੍ਰਤੀ ਲੋਕਾਂ ਦਾ Thank you ਜੀ।
ਪੂਰੀ ਤਰ੍ਹਾਂ ਉਤਸ਼ਾਹ ਹੈ।
ਤਾਂ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੂਬਾਈ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਵਿਧਾਇਕ ਨੇ ਪਠਾਨਕੋਟ ਦੇ, ਔਰ ਆਖਰੀ ਬੂਥ ਸੰਮੇਲਨ ਜਿਹੜਾ ਇੱਥੇ ਹੋ ਰਿਹਾ ਜਾ ਰਿਹਾ ਹੋਣ ਜਾ ਰਿਹਾ ਅੱਜ ਪਠਾਨਕੋਟ ਵਿਧਾਨ ਸਭਾ ਹਲਕੇ ਦਾ। ਇਸ ਤੋਂ ਪਹਿਲਾਂ ਬਾਕੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਬੂਥ ਸੰਮੇਲਨ ਜਿਵੇਂ ਕਿ ਹੋ ਚੁੱਕੇ ਨੇ, ਔਰ punjab ਦੀ ਇਹ ਮੰਗ ਸੀ, ਅਸ਼ਵਨੀ ਸ਼ਰਮਾ ਉਹਨਾਂ ਨੇ ਕਿਹਾ punjab ਦੀ ਇਹ ਡਿਮਾਂਡ ਸੀ, ਔਰ ਇਸੇ ਡਿਮਾਂਡ ਨੂੰ ਵੇਖਦੇ ਹੋਏ ਭਾਰਤੀ ਜਨਤਾ ਪਾਰਟੀ ਆਪਣੇ ਤੌਰ ਦੇ ਉੱਤੇ ਜਿਹੜੀ ਵਿਧਾਨ ਸਭਾ ਚੋਣ, ਲੋਕ ਸਭਾ ਚੋਣ ਆਪਣੇ ਬਲਬੂਤੇ ਦੇ ਉੱਤੇ ਸੂਬੇ ਦੇ ਵਿੱਚ ਜਿਹੜੀ ਹੈ ਲੜਨ ਜਾ ਰਹੀ ਹੈ। ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਭਾਜਪਾ ਦੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਇਸ ਵਾਰ ਜਾ ਰਹੇ ਨੇ, ਔਰ ਆਸ ਹੈ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਕਿ ਭਾਜਪਾ ਜਿਹੜੀ ਸੂਬੇ ਦੇ ਵਿੱਚ ਵਧੀਆ ਪ੍ਰਦਰਸ਼ਨ ਕਰੇਗੀ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਪਠਾਨਕੋਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।